ਦਿਖਾਉਂਦੇ ਤੁਹਾਨੂੰ ਫਾਰਮ 60 ਤੇ ਇੱਕ Mahindra 415 DI। ਬਾਕੀ ਕਰਾਉਂਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ।
ਕੀ ਹਾਲ ਚਾਲ ਹੈ ਕਾਕੇ? ਠੀਕ ਹੈ, ਓਕੇ ਦੀ ਰਿਪੋਰਟ ਹੈ।
ਵਧੀਆ। ਹਾਂ।
ਆ ਜਾ ਫਿਰ ਸ਼ੁਰੂ ਕਰ ਲਾ। ਇਹ ਹੈਗਾ 17 ਮਾਡਲ, ਫਾਰਮ ਟਰੈਕ ਆ ਗਿਆ ਇਹ, EPI Supermax 17 ਮਾਡਲ ਹੈ ਤੇ ਡਿਮਾਂਡ ਇਹਦੀ ਹੈਗੀ ਹੈ 4,71,000 ਰੁਪਏ।
17 ਮਾਡਲ। ਠੀਕ। ਠੀਕ। 71,000।
ਇੱਥੋਂ ਸ਼ੁਰੂ ਕਰ ਲੈ ਟਰੈਕਟਰ ਦਾ ਹੁਣ।
ਬੈਂਪਰ।
ਕੋੜਾ ਬੰਪਰ, ਟਾਇਰ ਅਗਲੇ ਦੀ ਕੰਡੀਸ਼ਨ ਚੈੱਕ ਕਰਾ ਦੇ ਤੇ ਪਿਛਲਿਆਂ ਦੀ ਕਰਾ ਦੇ, ਠੀਕ ਹੈ।
ਕਰਾਤੀ। ਠੀਕ।
ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ PTO classic ਆ ਗਿਆ, ਠੀਕ ਹੈ।
ਡਬਲ ਠੀਕ। ਠੀਕ।
ਰੰਗ ਪੇਂਟ ਜਿੰਨਾ ਵੀ ਇਹ ਹੈਗਾ ਇੱਥੇ ਮਾਰੀ, ਜੇ ਕੋਈ ਭਰਾ ਵੀਡੀਓ 'ਚ ਇਹ ਸੋਚੇ ਵੀ ਇਹ ਰੰਗ ਪੇਂਟ ਹੈ, ਰੰਗ ਹੋਇਆ ਹੈ, ਇਸ ਚੀਜ਼ ਦੀ ਜ਼ਿੰਮੇਵਾਰੀ ਹੈ। ਇਹ ਰੰਗ ਸਾਰਾ ਓਰੀਜਨਲ ਹੈ, ਜਮਾ ਫੁੱਲ।
ਫੁੱਲ ਜ਼ਿੰਮੇਵਾਰੀ ਆ।
ਨੀਚੇ ਵਾਲਾ ਰੰਗ ਦਿਖਾ ਦੇ, ਪੰਪ ਵਾਲਾ, ਇਹ ਸਾਰਾ ਜਿੰਨਾ ਵੀ ਪੇਂਟ ਹੈਗਾ ਨਾ, ਇਹ ਸਾਰਾ ਓਰੀਜਨਲ ਹੈ।
ਠੀਕ।
ਇਹ ਨਹੀਂ ਵੀ ਇਹਦੇ ਕੋਈ ਕਲਮ ਲੱਗੀ ਹੋਊਗੀ। ਨੰਬਰ ਇਹ ਹਰਿਆਣਾ ਹੈ, NOC ਜੇ ਕੋਈ ਪੰਜਾਬ ਦਾ ਭਰਾ ਲੈਂਦਾ ਉਹਨੂੰ ਮਿਲ ਜੂਗੀ, ਠੀਕ ਹੈ ਗੱਲ।
ਠੀਕ।
ਉਸ ਤੋਂ ਇਸ ਸਾਈਡ ਦਿਖਾ ਦੇ, ਗੇਅਰ ਇੰਜਨ ਦਾ ਤਾਂ ਐਡਾ ਕੁ ਚੰਗਾ ਹੈ, ਬਾ ਕਮਾਲ ਹੈ। ਹੁੱਡ ਵਾਸਤੇ ਯੂ ਲੱਗਿਆ ਹੋਇਆ, ਠੀਕ ਹੈ। ਮਿਊਜ਼ਿਕ ਸਿਸਟਮ ਹੈ ਜਿਹੜਾ ਲੱਗਿਆ ਹੋਇਆ ਵੱਡਾ, ਮੋਟੀਆਂ ਟਿਊਬਾਂ ਆ ਗਈਆਂ, ਜਮਾ ਜਮਾ ਪੂਰੀ ਫੁੱਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ। ਠੀਕ।
ਕਿਤੋਂ ਵੀ 1 ਰੁਪਈਆ ਨਹੀਂ ਭਾਲਦਾ। ਜੇ ਤੁਸੀਂ ਲੈ ਜਾਓਗੇ ਇਕੱਲੀ ਤੁਹਾਨੂੰ ਸਰਵਿਸ ਕਰਾਉਣ ਦੀ ਲੋੜ ਪਊਗੀ। ਉਸ ਤੋਂ ਬਾਅਦ ਇੱਥੇ ਆ ਜਾ, 4,71,000 ਰੁਪਏ ਡਿਮਾਂਡ ਹੈ, ਮੌਕੇ ਤੇ
ਮਾਨਤਾਨ।
4,45,000 ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ, ਠੀਕ ਹੈ।
ਠੀਕ।
ਉਸ ਤੋਂ ਅੱਗੇ ਤੁਹਾਨੂੰ ਜਮਾ ਨਵਾਂ, ਜਮੀ ਨਵਾਂ, ਇਹਦੀ ਕੰਡੀਸ਼ਨ ਦਿਖਾ।
ਚਾਰ।
ਇਹ DI 415 ਹੈ, ਵੈਸੇ 475 ਤੇ 415 'ਚ ਕੋਈ ਫਰਕ ਨਹੀਂ ਹੈ ਨਾ।
ਠੀਕ। ਠੀਕ।
ਮਾਡਲ 19 ਹੈ, 4,19,000 ਰੁਪਏ ਡਿਮਾਂਡ ਹੈ। ਟਰੈਕਟਰ ਦੇ ਟਾਇਰ ਦਿਖਾ ਦੇ ਅਗਲੇ, ਬਿਲਕੁਲ ਨਵੇਂ ਆ। ਆਹ ਚੀਜ਼ਾਂ ਦਿਖਾ ਦੇ, ਮੂੰਹ ਜੋ ਉਵੇਂ ਪਏ ਆ ਹਨਾ। ਟਰੈਕਟਰ ਇਹ ਆ ਗਿਆ, ਡਬਲ ਕਲੱਚ ਆ ਗਿਆ, ਤੇਲ ਬ੍ਰੇਕਾਂ ਆ ਗਿਆ, ਠੀਕ ਹੈ।
ਠੀਕ। ਠੀਕ।
ਰੰਗ ਪੇਂਟ ਆ ਜਿਹੜਾ ਇਹਦਾ ਸਾਰਾ ਜਮਾ ਜੈਨੂਅਨ ਨਾਲ ਦਾ ਹੈ, ਜਮਾ 100% ਓਰੀਜਨਲ।
ਓਰੀਜਨਲ।
ਉਹਦਾ ਵੀ 100% ਸੀ, ਇਹਦਾ ਵੀ 100% ਹੈ, ਠੀਕ ਹੈ।
ਠੀਕ।
ਤੇ ਗੇਅਰ ਇੰਜਨ ਦਾ ਟਰੈਕਟਰ ਇਹ, ਤੂੰ ਵੀ ਇੱਕ ਦੋ ਵਾਰੀ ਚਲਾਇਆ ਹੀ ਇਹ, ਗਡਾਊਨ ਚ ਲਵਾ ਕੇ ਆਏ ਆ, ਕਾਰ ਵਰਗਾ ਥੱਲਿਓਂ ਨਿਕਲਦਾ ਹੈ ਹਨਾ।
ਹਾਂ। ਹਾਂ, ਪੂਰਾ।
ਕੰਡੀਸ਼ਨ ਦਿਖਾ ਦੇ, ਪਾਵਰ ਸਟੀਅਰਿੰਗ ਆ ਗਿਆ, ਭੂਮੀ ਪੁੱਤਰਾ 415, 4 ਸਿਲੰਡਰ ਆ ਗਿਆ, ਠੀਕ ਹੈ।
ਠੀਕ।
ਹਰਿਆਣਾ ਨੰਬਰ ਹੈ ਤੇ NOC ਇਹਦੀ ਜਿਹੜੀ ਹੈ ਉਹ ਆਪਾਂ ਦੇ ਦਿਆਂਗੇ। ਜੇ ਕਿਸੇ ਭਰਾ ਦਾ ਕੋਈ ਪੰਜਾਬ ਜਾਂ ਰਾਜਸਥਾਨ ਦਾ ਬੰਦਾ ਲੈਂਦਾ ਹੈ ਨਾ, NOC ਮਿਲ ਜੂ। NOC ਆਪਾਂ ਕਢਵਾ ਕੇ ਦੇਣੀ ਹੈ, ਇੰਸ਼ੋਰੈਂਸ ਹੋਊਗਾ ਜਿਹੜਾ ਉਹ ਬੰਦੇ ਦਾ ਜਿਹੜਾ ਪਰਚੇਜ ਕਰੂਗਾ ਉਹਦਾ ਹੋਊਗਾ ਹਨਾ।
ਹੁਣ ਡਿਮਾਂਡ ਦੀ ਗੱਲ ਆ ਗਈ ਫਿਰ।
ਡਿਮਾਂਡ ਤੇ 4,19,000 ਰੁਪਏ, 3,95,000 ਦਾ ਟਰੈਕਟਰ ਆਪਾਂ ਇਹ ਦੇ ਦਿਆਂਗੇ ਹਨਾ।
ਠੀਕ।
ਨੰਬਰ ਆਪਾਂ ਕੁਲਵੀਰ ਦਾ ਵੀਡੀਓ ਛੱਡ ਦਿਆਂਗੇ, ਜੇ ਹੋਰ ਜਾਣਕਾਰੀ ਲੈਣੀ ਹੋਈ ਤਾਂ ਕਾਲ ਉਹਨੂੰ ਲਾ ਲਿਓ। ਧੰਨਵਾਦ।
ਧੰਨਵਾਦ।